ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ Palwinder Kaur. ਅੱਜ ਅਸੀਂ besan ਦਾ ਸੁੜਕਾ ਬਣਾ ਕੇ ਤਿਆਰ ਕਰਾਂਗੇ, ਜਿਹੜਾ ਸਰਦੀ ਵਿੱਚ ਖਾਂਸੀ ਜ਼ੁਕਾਮ ਤੋਂ ਠੀਕ ਹੁੰਦਾ ਆ। ਤੇ ਇਹ ਵਾਲਾ ਆਪਾਂ ਬਣਾਵਾਂਗੇ ਹਲਦੀ ਪਾ ਕੇ ਇਹ ਦੁੱਧ ਬਣਾਵਾਂਗੇ ਇਹਦਾ। ਤੇ ਇੱਥੇ ਮੈਂ 2 ਚਮਚੇ ਆਪਾਂ besan ਨੂੰ ਲੈ ਲਿਆ ਸੀ ਛਾਣ ਕੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। 1 ਚਮਚਾ ਅਸੀਂ ਦੇਸੀ ਘਿਓ ਦਾ ਲਵਾਂਗੇ। ਘਿਓ ਨੂੰ ਗਰਮ ਕਰ ਲਿਆ, ਹੁਣ ਅਸੀਂ ਇਹਦੇ ਵਿੱਚ besan ਪਾ ਦੇਵਾਂਗੇ ਤੇ besan ਨੂੰ ਅਸੀਂ ਭੁੰਨ ਲਵਾਂਗੇ। Besan ਭੁੰਨਾਂਗੇ ਅਸੀਂ ਲੋ ਫਲੇਮ ਦੇ ਉੱਪਰ। ਲੋ ਫਲੇਮ ਤੇ besan ਨੂੰ ਭੁੰਨ ਕੇ ਅਸੀਂ ਇਹਨੂੰ ਬਰਾਊਨ ਜਿਹਾ ਕਰਾਂਗੇ। Besan ਨੂੰ ਅਸੀਂ ਭੁੰਨ ਲਿਆ, besan ਨੇ ਘਿਓ ਛੱਡਤਾ ਤੇ besan ਇਸ ਤਰੀਕੇ ਦਾ ਹੋਣਾ ਚਾਹੀਦਾ, ਇਹਦੇ ਵਿੱਚ besan ਜਿਹੜਾ ਹਾਰਡ ਨਹੀਂ ਹੋਣਾ ਚਾਹੀਦਾ, ਇਸ ਤਰ੍ਹਾਂ ਦਾ besan ਪਤਲਾ ਜਿਹਾ ਹੋਣਾ ਚਾਹੀਦਾ ਹੈ। ਤੇ besan ਨੂੰ ਅਸੀਂ ਬਰਾਊਨ ਕਰ ਲਿਆ ਸੀ ਤੇ besan ਨੂੰ ਅਸੀਂ ਕੱਚਾ ਵੀ ਨਹੀਂ ਰੱਖਾਂਗੇ ਤੇ besan ਨੂੰ ਆਪਾਂ ਬਰਾਊਨ ਕਰਕੇ ਹੀ ਰੱਖਾਂਗੇ, ਜਿਹੜੀ ਵਿੱਚ ਦੁੱਧ ਦੇ ਵਿੱਚ ਸਮੈਲ ਨਾ ਆਵੇ besan ਦੀ। ਤੇ besan ਨੂੰ ਅਸੀਂ ਵਧੀਆ ਤਰੀਕੇ ਨਾਲ ਭੁੰਨ ਲਿਆ ਸੀ ਤੇ ਘਿਓ ਛੱਡਤਾ ਸੀ besan ਨੇ। ਤੇ ਹੁਣ ਅਸੀਂ ਇਹਦੇ ਵਿੱਚ ਦੁੱਧ ਨੂੰ ਪਾ ਦੇਵਾਂਗੇ। ਇੱਥੇ ਮੈਂ 2 ਕੱਪ ਆਪਾਂ ਹਲਦੀ ਵਾਲਾ ਦੁੱਧ ਬਣਾਵਾਂਗੇ ਤੇ ਦੁੱਧ ਅਸੀਂ ਥੋੜਾ ਥੋੜਾ ਪਾਵਾਂਗੇ, ਨਾਲ ਨਾਲ ਅਸੀਂ ਇਹਨੂੰ ਮਿਕਸ ਕਰਦੇ ਜਾਵਾਂਗੇ। ਇੱਥੇ ਮੈਂ ਸਾਰਾ ਦੁੱਧ ਪਾਤਾ ਸੀ, ਦੁੱਧ ਨੂੰ ਅਸੀਂ ਹੁਣ ਉਬਾਲ ਦਵਾ ਦੇਵਾਂਗੇ। ਤੇ ਇੱਥੇ ਅਸੀਂ ਦੁੱਧ ਦੇ ਵਿੱਚ ਅਸੀਂ ਪਾ ਦੇਵਾਂਗੇ ਬਦਾਮ, ਕੁੱਟ ਕੇ ਪਾਤੇ ਸੀ ਅਸੀਂ। ਇੱਥੇ ਪਾਵਾਂਗੇ ਥੋੜੀ ਜਿਹੀ ਹਰੀ ਇਲਾਚੀ, ਚੁਟਕੀ ਕੁ ਪਾਵਾਂਗੇ ਆਪਾਂ ਇੱਥੇ ਜਿੰਜਰ ਪਾਊਡਰ, ਯਾਨੀ ਕਿ ਇਹਨੂੰ ਸੁੰਢ ਬੋਲਦੇ ਆ। ਚੁਟਕੀ ਕੁ ਪਾਵਾਂਗੇ ਇੱਥੇ ਆਪਾਂ ਕਾਲੀ ਮਿਰਚ ਦਾ ਪਾਊਡਰ। ਇੱਥੇ ਥੋੜੇ ਜਿਹੇ ਪਾ ਦੇਵਾਂਗੇ ਆਪਾਂ ਕੇਸਰ ਦੇ ਧਾਗੇ। ਤੇ ਜੇ ਤੁਹਾਡੇ ਕੋਲ ਕੇਸਰ ਦੇ ਧਾਗੇ ਹੋਣ ਤੁਸੀਂ ਪਾ ਸਕਦੇ ਜੋ, ਨਹੀਂ ਤੇ ਤੁਸੀਂ ਇਹਨੂੰ ਸਕਿਪ ਕਰ ਦੇਵੋ। ਤੇ ਹੁਣ ਅਸੀਂ ਦੁੱਧ ਨੂੰ ਕਾੜ ਦੇਵਾਂਗੇ। ਚੁਟਕੀ ਕੁ ਪਾਵਾਂਗੇ ਆਪਾਂ ਹਲਦੀ ਪਾਊਡਰ।
ਹਲਦੀ ਪਾ ਕੇ ਦੁੱਧ ਨੂੰ ਅਸੀਂ ਚੰਗੀ ਤਰ੍ਹਾਂ ਰਿੰਨ੍ਹ ਲਿਆ। ਤੁਸੀਂ ਦੁੱਧ ਦੇਖ ਸਕਦੇ, ਬਹੁਤ ਵਧੀਆ ਦੁੱਧ ਨੂੰ ਅਸੀਂ ਕਾੜ੍ਹ ਲਿਆ ਸੀ। ਤੇ ਹੁਣ ਅਸੀਂ ਇਹਦੇ ਵਿੱਚ ਗੁੜ ਪਾ ਦੇਵਾਂਗੇ। ਜਿੰਨਾ ਕੁ ਆਪਾਂ ਮਿੱਠਾ ਪਸੰਦ ਕਰਦੇ, ਓਨਾ ਅਸੀਂ ਗੁੜ ਪਾ ਕੇ ਹੁਣ ਫੇਰ ਇਹਨੂੰ ਅਸੀਂ ਦੁਬਾਰਾ ਤੋਂ ਫੇਰ ਇਹਨੂੰ ਰਿੰਨ੍ਹ ਦੇਵਾਂਗੇ। ਤੇ ਬਹੁਤ ਵਧੀਆ ਇਹ ਹਲਦੀ ਵਾਲਾ ਸੀਰਾ besan ਵਾਲਾ ਬਣ ਕੇ ਰੈਡੀ ਹੁੰਦਾ ਆ। ਸਰਦੀ, ਜ਼ੁਕਾਮ, ਖਾਂਸੀ ਤੋਂ ਬਹੁਤ ਵਧੀਆ ਰਾਹਤ ਮਿਲਦੀ ਆਪਣੇ ਸਰੀਰ ਨੂੰ। ਤੇ ਤੁਸੀਂ ਜ਼ਰੂਰ ਬੱਚਿਆਂ ਨੂੰ ਬਣਾ ਕੇ ਦਿਓ, ਬੱਚੇ ਵੱਡਿਆਂ ਨੂੰ, ਸਾਰਿਆਂ ਨੂੰ। ਇਹ ਰਾਤ ਦੇ ਸੌਣ ਦੇ ਟਾਈਮ ਤੇ ਆਪਾਂ ਬਣਾ ਕੇ ਇਹਨੂੰ ਪੀਵਾਂਗੇ ਤੇ ਬਹੁਤ ਵਧੀਆ ਆਪਣੇ ਸਰੀਰ ਨੂੰ ਅਰਾਮ ਆਏਗਾ। ਗੁੜ ਪਾ ਕੇ ਅਸੀਂ ਦੁੱਧ ਨੂੰ ਰਿੰਨ੍ਹ ਲਿਆ ਸੀ ਤੇ ਹੁਣ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਸੀਰਾ ਬਣ ਕੇ ਰੈਡੀ ਆ। ਗਰਮ ਗਰਮ ਅਸੀਂ ਸੀਰੇ ਨੂੰ ਕੱਪਾਂ ਦੇ ਵਿੱਚ ਪਾ ਦੇਵਾਂਗੇ ਤੇ ਇਹ ਗਰਮ ਗਰਮ ਹੀ ਅਸੀਂ ਇਹਨੂੰ ਪੀਣਾ ਹੈ। ਉੱਪਰੋਂ ਦੀ ਅਸੀਂ ਇਹਦੇ ਵਿੱਚ ਬਦਾਮ ਪਾ ਦੇਵਾਂਗੇ। ਹਲਦੀ ਵਾਲਾ ਦੁੱਧ ਸੀਰਾ ਬਣ ਕੇ ਤਿਆਰ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਵੀ ਤੇ ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ, ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਜਾਇਆ ਕਰੇ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।